ਉਸੀ ਉਲਟਾ ਬੈਨੋ ਹੀ 72 ਘੰਟੇ ਦਾ ਨੋਟਸ ਦੇ ਦਿੱਤਾ ਹੈ ਮੈਂ ਕਹਿਦਾ ਕਿ ਜੋ ਐਸੀ ਸਵਾਲ ਕੀਤੇ ਨੇ ਉਸੇ ਉਹਨਾਂ ਸਵਾਲਾਂ ਦੇ ਜਵਾਬ 72 ਘੰਟਿਆਂ ਦੇ ਵਿੱਚ ਸਾਨੂੰ ਦਿਓ ਜੇ ਨਹੀਂ ਤੇ 72 ਘੰਟਿਆਂ ਤੋਂ ਬਾਅਦ ਫਿਰ ਕੱਲਾ ਕੱਲਾ ਸਵਾਲ ਜਿਹੜਾ ਉਹਦੇ ਜਵਾਬ ਐਸੀ ਸੰਗਤ ਦੇ ਸਾਹਮਣੇ ਰੱਖਾਂਗੇ ਕਿਉਂਕਿ ਜਿੱਥੇ ਦੀ ਕ腐ਸ਼ਨ ਹੋ ਰਹੀ ਹੈ ਜਾਂ ਜਿੰਨੇ ਵੀ ਉਸ ਦਿਨ ਮੈਂ ਸਵਾਲ ਕੀਤੇ ਨੇ ਉਹਨਾਂ ਸਾਰੇ ਸਵਾਲਾਂ ਦੇ ਜਵਾਬ ਮੇਰੇ ਕੋਲ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਦਿਨੀ 18 ਤਰੀਕ ਨੂੰ ਮੈਂ ਪ੍ਰੈਸ ਕਾਪ ਨਿਰੰਦਰ ਵਿੱਚ ਇੱਕ ਪ੍ਰੈਸ ਵਾਰਤਾ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਦਰ ਹੋ ਰਹੀ ਜੋ ਕ੍ਰਪਸ਼ਨ ਹੈ ਉਹਦੇ ਮੁੱਦੇ ਉਠਾਏ ਸਨ ਔਰ ਉਨ੍ਹ ਤਰੀਕ ਨੂੰ ਅਗਜ਼ਕਟੂ ਬਿਦੇ ਵਿੱਚ ਅਗਜ਼ਕਟੂ ਕਮੇਟੀ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮੈਨੂੰ ਸਵਾਲ ਕਰਨ ਵਾਲਿਆਂ ਨੂੰ ਹੀ 72 ਘੰਟਿਆਂ ਦਾ ਨੋਟਿਸ ਦੇ ਕੇ ਤੇ ਮੇਰੇ ਕੋਲੋਂ ਜਵਾਬ ਮੰਗਿਆ ਹੈ ਜਿਸ ਦਾ ਮੈਨੂੰ ਸੋਸ਼ਲ ਮੀਡੀਆ ਦੇ ਰਾਹੀਂ ਪਤਾ ਲੱਗਾ ਕਿਉਂਕਿ ਮੈਂ ਦੋ ਤਿੰਨ ਦਿਨਾਂ ਤੋਂ ਪੰਜਾਬ ਤੋਂ ਬਾਹਰ ਹਾਂ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਪ੍ਰਧਾਨ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੁਸੀਂ ਆਪ ਤੇ ਸਾਰਨ ਦੱਸ ਆਪਣੇ ਬੰਦੇ ਜੋ ਕਿ 15-20 ਕੱਪੜੇ ਸ਼ਾਮ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਰੋਜ਼ ਹੁੰਦੇ ਨੇ। ਔਰ ਜਿਸ ਤੇ ਤੁਸੀਂ ਉਸ ਤਨ ਭਰੇ ਮਨ ਦੇ ਨਾਲ ਪੂਰੀ ਕੌਮ ਦੇ ਕੋਲੋਂ ਮਾਫੀ ਵੀ ਮੰਗੀ ਐ ਕਿ ਮੈਂ ਭਰੇ ਮਨ ਦੇ ਨਾਲ ਕੌਮ ਕੋਲੋਂ ਮਾਫੀ ਮੰਗਦਾ ਕਿ ਮੇਰੇ ਕਾਰਜਕਾਲ ਦੇ ਵਿੱਚ ਕੱਪੜੇ ਹੋ ਰਹੇ ਨੇ। ਐਸੀ ਵੀ ਤੇ ਇਹੋ ਬੇਨਤੀ ਕੀਤੀ ਆ ਨਾ ਕਿ ਕੱਪੜੇ ਜਿਹੜੇ ਹੋ ਰਹੇ ਨੇ, ਕ腐ਸ਼ਨ ਜਿਹੜੀ ਹੋ ਰਹੀ ਹੈ ਇਹਨੂੰ ਬੰਦ ਕੀਤਾ ਜਾਏ ਇਹ ਜੋ ਸਵਾਲ ਨੇ ਸਾਡੇ ਉਹ ਸੰਗਤ ਤੇ ਸਾਹਮਣੇ ਰੱਖੇ ਜਾਣ ਪਰ ਤੁਸੀਂ ਸਾਡੇ ਉਹਨਾਂ ਸਵਾਲਾਂ ਦੀ ਤਸੱਲੀ ਕਰਾਉਣ ਦੀ ਬਜਾਏ ਤੁਸੀਂ ਉਹਨਾਂ ਸਵਾਲਾਂ ਦੇ ਜਵਾਬ ਦੇਣ ਦੀ ਬਜਾਏ ਤੁਸੀਂ ਉਲਟਾ ਬੈਨੋ ਹੀ 72 ਘੰਟੇ ਤੰਗ ਉਲਟਸੇ ਦਿੱਤਾ ਹੈ ਮੈਂ ਕਹਿੰਦਾ ਕਿ ਜੋ ਐਸੇ ਸਵਾਲ ਕੀਤੇ ਨੇ ਤੁਸੀਂ ਉਹਨਾਂ ਸਵਾਲਾਂ ਦੇ ਜਵਾਬ 72 ਘੰਟਿਆਂ ਦੇ ਵਿੱਚ ਸਾਨੂੰ ਦਿਓ ਜੇ ਨਹੀਂ ਤੇ 72 ਘੰਟਿਆਂ ਤੋਂ ਬਾਅਦ ਫਿਰ ਕੱਲਾ ਕੱਲਾ ਸਵਾਲ ਜਿਹੜਾ ਉਹਦੇ ਜਵਾਬ ਐਸੀ ਸੰਗਤ ਦੇ ਸਾਹਮਣੇ ਰੱਖਾਂਗੇ ਕਿਉਂਕਿ ਜਿਹੜੇ ਤੇ ਕ腐ਸ਼ਨ ਹੋ ਰਹੀ ਹੈ ਜਾਂ ਜਿੰਨੇ ਵੀ ਉਸ ਦਿਨ ਮੈਂ ਸਵਾਲ ਕੀਤੇ ਨੇ ਉਹਨਾਂ ਸਾਰੇ ਸਵਾਲਾਂ ਦੇ ਜਵਾਬ ਮੇਰੇ ਕੋਲ ਨੇ ਔਰ ਐਸੀ ਕੱਲਾ ਕੱਲਾ ਜਿਹੜਾ ਸਵਾਲ ਹੈ ਉਹ ਸੰਗਤ ਦੇ ਸਾਹਮਣੇ ਰੱਖਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ